ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਤਿਹਾਸ ਕੌਮਾਂ ਦੀ ਰੂਹ ਹੁੰਦਾ ਜਾਨੀ ਕਿ ਜਾਨ ਹੁੰਦਾ ਤੇ ਇਹ ਇਤਿਹਾਸ ਦੀ ਇਬਾਰਤ ਜਿਹੜੀ ਆ ਉਹ ਯੋਧਿਆਂ ਦੇ ਖੂਨ ਨਾਲ ਤੇ ਉਹਨਾਂ ਦੀਆਂ ਕੁਰਬਾਨੀਆਂ ਨਾਲ ਲਿਖੀ ਜਾਂਦੀ ਆ ਇਤਿਹਾਸ ਦੇ ਵਿੱਚ ਉੱਕਰੀ ਜਾਂਦੀ ਆ ਕੁਝ ਦੁਨੀਆਂ ਦੇ ਐਸੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਵੱਡ ਮਡੇਰਿਆਂ ਨੇ ਇਤਿਹਾਸ ਦੇ ਵਿੱਚ ਥਾਂ ਨਾ ਪਾਇਆ ਹੁੰਦਾ ਤੇ ਉਹ ਲੋਕ ਇਤਿਹਾਸ ਦੇ ਨਾਲ ਜਿੱਥੇ ਜੈਲਸ ਕਰਦੇ ਨੇ ਉੱਥੇ ਕਦੇ ਸਾਜਿਸ ਅਧੀਨ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ ਤੇ ਖਾਸ ਤੌਰ ਤੇ ਜਿਹੜੀਆਂ ਇਤਿਹਾਸਿਕ ਘਟਨਾਵਾਂ ਹੁੰਦੀਆਂ ਨੇ ਮੂਲ ਰੂਪ ਵਿੱਚ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋ ਮੈਨੂੰ ਲੱਗਦਾ ਕਿ ਅੱਜ ਅਸੀਂ ਜਿਹਦੀ ਗੱਲ ਕਰਨ ਜਾ ਰਹੇ ਨੇ ਇੱਕ ਰਾਖੀ ਨਾਂ ਦਾ ਯੂਟਿਊਬਰ ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਜੋਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਆਪਣੀ AI ਰਾਹੀਂ ਪ੍ਰਮੋਸ਼ਨ ਕਰਨ ਦੀ ਗੱਲ ਕਰੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ AI ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ ਹੈ ਸਿੱਖਾਂ ਦਾ ਇਤਿਹਾਸ AI ਦੇ ਗੁਲਾਮ ਨਹੀਂ ਹੈ ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ ਦੂਸਰੀ ਗੱਲ ਇਹ ਹੈ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਹੈ ਜਦੋਂ ਕਿ ਗੁਰਤੇਗ ਮਹਾਰਾਜ ਜੀ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ ਜਿਸ ਕਰਕੇ ਅੱਜ ਇਹ ਹਿੰਦੁਸਤਾਨ ਆਜ਼ਾਦੀ ਦਾ ਸੁਖਭੀ ਮਾਨ ਰਿਆ ਤੇ ਇਸ ਦੇ ਵਿੱਚ ਵੱਡੀ ਗਿਣਤੀ ਦੇ ਲੋਕ ਜਿਹੜੇ ਬਹੁ ਗਿਣਤੀ ਲੋਕ ਆਪਣੇ ਧਰਮ ਦੇ ਪ੍ਰਤੀ ਵੀ ਸੁਰੱਖਿਅਤ ਨਹੀਂ ਗੁਰੂ ਤੇਗ বাহাদুর ਜੀ ਨੇ ਜਨਯੂ ਨੂੰ ਬਚਾਉਣ ਵਾਸਤੇ ਕਸ਼ਮੀਰੀ ਪੰਡਤ ਜਦੋਂ ਆਏ ਸੀ ਤਾਂ ਜਨਯੂ ਨੂੰ ਬਚਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਕਹਿੰਦੇ ਹੁੰਦੇ ਆ ਕਹਿੰਦੇ ਕਿ ਇਹਨਾਂ ਦੀ ਬਾਹ ਕੌਣ ਫੜ ਸਕਦਾ ਸੋ ਉਹਨਾਂ ਨੇ ਚਾਹਨੀ ਚੌਕ ਵਿੱਚੇ ਕੁਰਬਾਨੀ ਦਿੱਤੀ ਸੀ ਜੋ ਇਤਿਹਾਸ ਵੀ ਇਸ ਦੀ ਗੱਲ ਕਰਦਾ ਗੁਰਬਾਣੀ ਦੀ ਇਸ ਗੱਲ ਦਾ ਜ਼ਿਕਰ ਕਰਦੀ ਆ ਤੇ ਦੁਨੀਆ ਵੀ ਇਸ ਗੱਲ ਨੂੰ ਸਮਝਦੀ ਆ ਤੇ ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ-ਹੁਣੇ 350 ਸਾਲਾਂ ਗੁਰਤੇਜਪਾਦਰ ਸਿੰਘ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਮਦਦ ਤੇ ਬਣਾਇਆ ਜਾ ਰਿਹਾ ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ ਉਸ ਸਮੇਂ ਤੇ ਇਸ ਰਾਠੀ ਯੂਟਿਊਬਰ ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ ਉਸ ਇਤਿਹਾਸ ਦੀ ਕਰਨਾ ਨੂੰ ਨੈਗੇਟਿਵ ਕਰਨਾ ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਤੇ ਇਹ ਗੱਲ ਕਰਨੀ ਹੈ ਜਿਹੜੀ ਆ ਬਹੁਤ ਇੱਕ ਸਾਜ਼ਿਸ਼ ਦਾ ਹਿੱਸਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਸਮੇਂ ਤੋਂ ਕੁਝ ਐਸੇ ਲੋਕ ਤੇ ਸਰਕਾਰਾਂ ਦੀ ਸ਼ਾਇਦ ਤੇ ਕੁਝ ਐਸੀਆਂ ਸ਼ਕਤੀਆਂ ਦੇ ਤੌਰ ਤੇ ਇਹ ਲੋਕ ਜਿਹੜੇ ਆ ਇਸ ਤਰ੍ਹਾਂ ਦਾ ਬਿਹੂਦਾ ਸੇ ਇਤਿਹਾਸ ਨੂੰ ਤੋੜ ਮੋੜ ਕੇ ਪੇਸ਼ ਕਰ ਰਹੇ ਨੇ ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ ਉਨੇ ਕਸ਼ਮੀਰੀ ਪੰਡਤਾਂ ਦਾ ਅਧਿਆਇ ਵਿੱਚੋਂ ਚੁੱਕ ਦਿੱਤਾ ਜਿਹੜਾ ਕਿ ਇੱਕ ਸਾਜ਼ਿਸ਼ ਤਹਿਤ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਰੇ ਵਿੱਚ ਉਹ ਇਹ ਹੈ ਨਹੀਂ ਬਹੁਤ ਉਸ ਜਿਹੜਾ ਫਲਮਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਕਿ ਬਿਲਕੁਲ ਗਲਤ ਹੈ ਸਿੱਖ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਕਰਦੇ ਗੁਰੂ ਸਾਹਿਬ ਦੇ ਉਸ ਜੁਰਮ ਜੱਜਮੇ ਕਿ ਦੁਨੀਆ ਨੇ ਜਿਸ ਗੱਲ ਉਸ ਦੇਖਿਆ ਉਸਨੂੰ ਉਹ ਨੈਗੇਟਿਵ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਜੋ ਉਹ ਕੁਝ ਲਿਖ ਰਿਹਾ ਬਿਆਨੀ ਕਰ ਰਿਹਾ ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ ਆਪਣੇ ਬਣਾਏ ਹੋਏ ਇਤਿਹਾਸਿਕ ਸਰੋਤਾਂ ਨਾਲ ਇਤਿਹਾਸ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ ਅਸੀਂ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ ਸਮੁੱਚੇ ਸਿੱਖਾਂ ਨੂੰ ਚਾਹੇ ਦੇਸ਼ ਵਿੱਚ ਨੇ ਚਾਹੇ ਵਿਦੇਸ਼ ਵਿੱਚ ਨੇ ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਨਹੀਂ ਇਹਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਦੀ ਕੋਈ ਕਹਾਂ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ ਚਰੋਣੀ ਗਵਰਦਨ ਪ੍ਰਬੰਧ ਕਮੇਟੀ ਦੇ ਜਿਹੜੀਆਂ ਸੱਤਾਵਾਂ ਇਸ ਨੂੰ ਮੂੰਹ ਤੋਰ ਜਵਾਬ ਦੇਣਗੀਆਂ ਇਹਨੂੰ ਇਹ ਦੱਸ ਦੇਣਗੀਆਂ ਕਿ ਇਤਿਹਾਸ ਨੂੰ ਪ੍ਰਚਾਰਨਤਾ ਕਿਸ ਤਰ੍ਹਾਂ ਦਾ ਢੰਗ ਹੁੰਦਾ ਤੇ ਖਾਸ ਕਰਕੇ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਕਿਸ ਨਹਿਜ ਤੇ ਕਿਸ ਸਤਕਾਰ ਨਾਲ ਪੇਸ਼ ਆਈਦਾ ਇਹ ਤਾਂ ਇਸ ਤਰ੍ਹਾਂ ਗੱਲ ਕਰਦਾ ਜਿਵੇਂ ਗੁਰੂ ਸਾਹਿਬਾਂ ਨੇ ਕੇ ਚਾਚੇ ਭਾਏ ਲੱਗਦੇ ਹੁੰਦੇ ਆ ਗੁਰੂ ਸਾਹਿਬ ਨੇ ਸਾਨੂੰ ਬਾਕੀ ਸਭ ਧਰਮਾਂ ਦੇ ਲੇ ਸਰਕਾਰ ਦਿੱਤਾ ਉਹਨਾਂ ਦੇ ਪੀਰਾਂ ਕਵਰੇ ਸਰਕਾਰ ਦਿੱਤਾ ਇਹ ਜਿਹੜਾ ਰਾਠੀ ਆ ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਜਿਹੜਾ ਇਹ ਇਤਿਹਾਸ ਨੂੰ ਵੰਗਾੜ ਕੇ ਗੁਰੂ ਸਾਹਿਬਾਨ